ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੀਆਂ ਮਾਤਾਵਾਂ, ਛੋਟੇ ਬੱਚੇ, ਵੀਰ ਆਪਣੇ, ਬਾਪੂ ਜੀ, ਸਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਜੋ ਕਿ ਬਿਲਕੁਲ ਫ੍ਰੀ ਆ। ਇੱਕ ਬਟਨ ਹੀ ਦੱਬਣਾ ਹੁੰਦਾ ਤੁਸੀਂ, ਕਿਉਂਕਿ ਆਪਾਂ ਨੂੰ ਇਸ ਸਮੇਂ ਆਪਣੀ ਕੌਮ ਨੂੰ ਬਹੁਤ ਹੀ ਇੱਕ ਦੂਜੇ ਦੇ ਸਾਥ ਦੀ ਲੋੜ ਆ, ਕਿਉਂਕਿ ਇੱਕ ਇੱਕ ਗੱਲ, ਇੱਕ ਇੱਕ ਹਰ ਚੀਜ਼ ਨੈਰੇਟਿਵ ਆ, ਕਿਉਂਕਿ ਹਰ ਚੀਜ਼ ਇੱਕ ਅੱਜ ਕੱਲ੍ਹ ਸ਼ਬਦਾਂ ਦੇ ਸਿਰ 'ਤੇ ਹੀ ਹਰ ਚੀਜ਼ ਗੇਮ ਬਦਲੀ ਜਾਂਦੀ ਹੈ। ਜਿਵੇਂ ਕਿ ਸ ਸਤਿੰਦਰ ਸਰਤਾਜ ਦਾ ਜਿਹੜਾ ਗਾਣਾ ਆਇਆ ਵਾ, ਉਹਨੇ ਲਾਂਚ ਕਰਨਾ ਵਾ ਬਾਪ ਗੁਰੂ ਤੇਗ ਬਹਾਦਰ ਜੀ 'ਤੇ, ਵੀ ਗੁਰੂਆਂ ਨੇ ਸ਼ਹਾਦਤ ਦੀ ਹੈ ਹਿੰਦੂਆਂ ਕੇ ਲੀਏ, ਕੁਛ ਇੱਦਾਂ ਦਾ। ਉਹਨੇ ਜਾਣੀ ਗਾਣਾ ਸਾਰੇ ਦੇ ਸ਼ਬਦ ਬੋਲ ਉਹ ਇੱਦਾਂ ਦੇ ਬਣਾਏ ਹੋਏ ਆ ਵੀ ਵੀ ਗੁਰੂ ਤੇਗ ਬਹਾਦਰ ਜੀ ਤਾਂ ਸਿਰਫ ਇਹਨਾਂ ਦੇ ਲਈ ਹੀ ਸ਼ਹਾਦਤ ਦੇਣ ਲਈ ਆਏ ਸੀ ਦੁਨੀਆ 'ਤੇ। ਜਿਵੇਂ ਇੱਦਾਂ ਇੱਦਾਂ ਜਾਣੀ ਉਹਨੇ ਇੱਦਾਂ ਗਾਣੇ ਦੇ ਵਿੱਚ ਸ਼ੋ ਸ਼ਬਦਾਂ ਦੇ ਰਾਹੀਂ ਪ੍ਰ ਪ੍ਰਗਟਾਵਾ ਕੀਤਾ ਹੋਇਆ। ਇਹ ਰਾਜ ਦੀਆਂ ਗੱਲਾਂ ਨੇ। ਹੁਣ ਤੁਸੀਂ ਆਓ ਦੱਸੋ ਵੀ ਜੇ ਅੱਜ ਆਪਣਾ ਕੋਲੇ ਆਪਣੀ ਕੋਈ ਤਾਕਤ ਹੁੰਦੀ, ਇੱਦਾਂ ਹੋ ਸਕਦਾ ਵੀ ਆਪਣੇ ਸਾਡੇ ਗੁਰੂ ਦਾ ਕੋਈ ਇਤਿਹਾਸ ਹੀ ਵਿਗਾੜ ਵਗੂੜ ਕੇ ਗਾ ਕੇ ਅਗਲਾ ਉੱਪਰ ਜਿਵੇਂ ਅਗਲੇ ਧੁੰਮੇ ਹੋਣੀ ਵੀ ਗਏ ਹੋਏ ਨੇ ਬਗੈਰਤ ਧੁੰਮੇ। ਇਹ ਤਾਂ ਚਲੋ ਹੈ ਹੀ ਧੁੰਮਾ ਚੰਦ ਆ, ਧੁੰਮਾ ਰਾਜ ਦਾਸ ਜੀ ਆ ਇਹ, ਇਹਨੂੰ ਧੁੰਮਾ ਕੁਮਾਰ ਦਾਸ ਜੀ, ਧੁੰਮਾ ਦਾਸ ਕੁਮਾਰ ਜੀ ਇਹਦਾ ਨਾਮ ਹੋਇਆ ਇਹਦਾ ਕੁਛ ਅਸਲੀ ਤਾਂ। ਹੋਰ ਵੀ ਬਥੇਰੇ ਨੇ ਗਏ ਹੋਏ ਬੰਦੇ ਉੱਥੇ, ਜਿਹੜੇ ਉੱਥੇ ਗਏ ਹੋਏ ਨੇ ਜਿਹੜੇ ਕਿ, ਪਰ ਗਲਤ ਬਹੁਤ, ਗੱਲ ਬਹੁਤ ਗਲਤ ਆ ਇਹ। ਹੁਣ ਆਹ ਕੰਗਣਾ ਇੱਕ, ਜਿਵੇਂ ਹੁਣ ਕੰਗਣਾ ਰਣੌਤ ਦੀ ਕੰਗਣਾ ਰਣੌਤ ਦੀ ਗੱਲ ਦੇਖ ਲਓ, ਇਹ ਆ ਕੇ ਬਠਿੰਡੇ ਕਹਿੰਦੀ ਕਹਿੰਦੀ ਮੈਂ ਮਾਫੀ ਮੰਗਦੀ ਹਾਂ, ਮੇਰੇ ਤੋਂ ਉਦੋਂ ਗਲਤ ਸ਼ਬਦ ਬੋਲੇ ਗਏ। ਕੀ ਆ ਯਾਰ ਇਹ? ਹਰ ਅੱਛਾ, ਉਹ ਗੱਲਾਂ ਭੁੱਲ ਗਈਆਂ ਜਿਹੜਾ ਅਗਲੇ ਨੇ ਚਾਰ ਸਾਲ ਸਟਰਗਲ ਕੀਤਾ, ਕਿੰਨੇ ਕੋਰਟ ਕੇਸ ਲਾਏ। ਪਹਿਲਾਂ ਤਾਂ ਇਹ ਮੰਨਦੇ ਹੀ ਨਹੀਂ ਸੀ ਵੀ ਉਹਨੇ ਕੁਛ ਗਲਤ ਕਿਹਾ। ਸਰਕਾਰ ਉਹਨਾਂ ਦੀ, ਪਾਵਰ ਉਹਨਾਂ ਕੋਲ, ਸਾਰਾ ਕੁਛ ਉਹਨਾਂ ਦੇ। ਚਲੋ ਫਿਰ ਵੀ ਉਹ ਵਿਚਾਰੀ ਬੀਬੀ ਆਪਣੀ ਮਾਤਾ ਬਹੁਤ ਜਾਣੀ ਉਹਨੇ ਦੇਖਿਆ ਜਾਵੇ ਤਾਂ ਇੱਕ ਤਰੀਕੇ 'ਤੇ ਜੰਗ ਹੀ ਲੜੀ ਆ ਉਹਨੇ ਵੀ ਇਹ ਇਹ ਚੀਜ਼ ਵੀ ਮਨਵਾਉਣ ਲਈ ਉਹਨੂੰ। ਕੀ ਇਹ ਇੱਕ ਛੋਟੀ ਜਿਹੀ ਮਾਫੀ ਨਾਲ ਗੱਲ ਖਤਮ ਹੋ ਗਈ ਗੱਲ? ਉਹ ਮਾਫੀ ਮੰਗ ਕੇ ਆ ਕੇ ਚਲੀ ਗਈ ਬਸ। ਉੱਪਰ 'ਚ ਹੀ ਸਤਿੰਦਰ ਸਰਤਾਜ ਉਹਨਾਂ ਨੇ, ਮੈਂ ਤਾਂ ਇਹਨੂੰ ਬੰਦਾ ਹੀ ਬਹੁਤ ਵਧੀਆ ਸਮਝਦਾ ਹੁੰਦਾ ਸੀ ਵੀ ਇਹ ਗਾਇਕ ਹੀ ਬਹੁਤ ਵਧੀਆ ਵਾ, ਪਰ ਇਹਨੇ ਤਾਂ ਜਮ੍ਹਾਂ ਹੀ ਯਾਰ ਸਿਰਾ ਕਰਤਾ। ਹੁਣ ਤਾਂ ਮੈਨੂੰ ਇਹ 'ਤੇ ਵੀ ਸ਼ੱਕ ਹੋਣ ਲੱਗ ਗਈ ਆ। ਇੱਕ ਨਾ ਨਾਲੇ ਆਪਾਂ ਗੱਲ ਪਤਾ ਕੀ ਆ, ਇਹ ਚੀਜ਼ ਨਾ ਦੇਖਿਆ ਕਰੋ ਵੀ ਬੰਦਾ ਬੰਦੇ ਨੇ ਉਹਨੇ ਸਿੱਖ ਨੇ ਐਂ ਕਿਹਾ। ਮੇਰੇ ਹਿਸਾਬ ਨਾਲ ਤਾਂ ਸਿੱਖ ਹੈ ਹੀ ਨਹੀਂ, ਕਿਉਂਕਿ ਗੁਰੂਆਂ ਤੋਂ ਟਾਈਮ ਤੋਂ ਹੀ ਲੈ ਕੇ ਅੱਜ ਤੱਕ ਇਹ ਇਹੀ ਕਰਦੇ ਹਨ। ਕਦੇ ਤੁਸੀਂ ਕਿਸੇ ਮੰਦਰ ਦੇ ਵਿੱਚ, ਕਦੇ ਕਿਸੇ ਹੋਰ ਜਗ੍ਹਾ ਦੇ ਉੱਤੇ ਜਿੱਥੇ ਹਿੰਦੂਆਂ ਦਾ ਇਕੱਠ ਹੋਇਆ ਹੋਵੇ, ਕੋਈ ਮਤਲਬ ਕੌਮ ਦੇ ਉੱਪਰ ਗੱਲ ਆਈ ਹੋਵੇ ਜਾਂ ਕੋਈ ਸਮਾਜਿਕ ਗੱਲ ਉੱਤੇ ਤਾਣੇ ਬਾਣੇ, ਜਿਵੇਂ ਆਪਾਂ ਗੁਰੂਆਂ ਦਾ ਉਦਾਹਰਨ ਦੇ ਦਿੰਦੇ ਹਾਂ ਵੀ ਹਾਂ ਜੀ ਇੱਦਾਂ ਕੀਤਾ ਸੀ ਸਾਡੇ ਗੁਰੂ ਨੇ। ਕਦੇ ਉਹਨਾਂ ਨੇ ਕਿਹਾ ਵੀ ਹਮਾਰੇ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਹਮਾਰੇ ਲੀਏ ਹਮ ਹਮ ਹਿੰਦ ਕੀ ਚਾਦਰ ਬਣੇ ਥੇ ਉਹ ਉਸ ਸਮੇਂ?
ਜਦ ਕਿ ਉਹ ਹਿੰਦ ਦੀ ਚਾਦਰ ਤਾਂ ਬਣੀ ਹੀ ਨਹੀਂ ਸੀ, ਉਹ ਤਾਂ ਸਮਾਜ ਧਰਮ ਦੀ ਚਾਦਰ ਸੀ ਉਹ। ਜੇ ਉਸ ਸਮੇਂ ਮੁਸਲਮਾਨ ਉਹ ਕੁਛ ਕਰਦੇ, ਹਿੰ ਮੁਸਲਮਾਨ ਉਹਨਾਂ ਕੋਲ ਫਰਿਆਦ ਲੈ ਕੇ ਆਉਂਦੇ, ਹਿੰਦੂ ਅਸਲ 'ਚ ਹਿੰਦੂ ਅੱਜ ਜਿਵੇਂ ਅੱਜ ਆਕੜ ਚੌੜ ਕਰਦੇ ਨੇ, ਤਾਂ ਗੁਰੂਆਂ ਨੇ ਉਦੋਂ ਵੀ ਸ਼ਹਾਦਤ ਦੇਣੀ ਸੀ। ਇਕੱਲੇ ਹਿੰਦੂਆਂ ਲਈ ਥੋੜ੍ਹੀ ਨੇ ਇਹ। ਹਰ ਵਾਰੀ ਇਹਨਾਂ ਦਾ ਹਰ ਗੱਲ, ਹਰ ਜੇ ਕੋਈ ਸਮਝੇ ਨਾ ਧਿਆਨ ਦਿਮਾਗ ਲਾ ਕੇ ਮਾੜਾ ਜਿਹਾ ਵੀ ਵੀਰ, ਨੌਜਵਾਨ ਪੀੜ੍ਹੀ ਵੀਰ ਭੈਣਾਂ ਨੂੰ ਮੇਰੀ ਵੀ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਇਹ ਗੱਲ ਨੂੰ ਧਿਆਨ ਨਾਲ ਗੈਰ ਅਤੇ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਕਰੋ। ਹਰ ਗੱਲ ਦੇ ਵਿੱਚ ਉਹ ਆਪਾਂ ਨੂੰ ਕਿਸੇ ਨਾ ਕਿਸੇ ਤਰੀਕੇ ਇਹ ਸ਼ੋਅ ਕਰਦੇ ਨੇ ਵੀ ਸਿੱਖ ਸਿਰਫ ਬਣੀ ਇਸ ਲਈ ਸੀ ਹਿੰਦੂਆਂ ਦੀ ਰਕਸ਼ਾ ਕਰਨ ਲਈ। ਅੱਜ ਸਾਡੇ ਕੋਲ ਇਹ ਧਰਮ ਸਾਡਾ ਹੋ ਗਿਆ ਪੂਰਾ, ਸਾਡੇ ਕੋਲ ਸ਼ਕ ਸ਼ਕਤੀ ਆ ਗਈ, ਤਾਕਤ ਆ ਗਈ, ਇਸ ਲਈ ਹਿੰਦੂ ਹੁਣ ਸਿੱਖ ਹੁਣ ਵਾਪਸ ਹਿੰਦੂਆਂ ਦੇ ਵਿੱਚ ਵਾਪਸ ਆ ਜਾਣ। ਇਹ ਕੀ ਡਰਾਮਾ ਯਾਰ? ਜਿਹੜੀ ਗੁਰੂ ਨਾਨਕ ਬਾਬ ਦੇਵ ਜੀ ਦੀ, ਗੁਰੂ ਨਾਨਕ ਗੁਰੂ ਨਾਨਕ ਜੀ ਦੀ, ਦੇਵ ਵੀ ਕਹਿਣਾ ਨਹੀਂ ਚਾਹੀਦਾ, ਦੇਵ ਤਾਂ ਇਹਨਾਂ ਦੇ ਹਿਸਾਬ ਨਾਲ ਕਹਿੰਦੇ ਕਹਿਣ ਲਾਏ ਸੀ। ਗੁਰੂ ਨਾਨਕ ਜੀ ਦੀ ਜੋ ਬਾਬੇ ਦੀ ਜੋ ਸਿਧਾਂਤ ਨੇ, ਜੋ ਮਤਲਬ ਥਿਊਰੀ ਹੈ, ਇਹ ਉਸ ਸਾਰਾ ਕੁਛ ਹੀ ਉਹਨੂੰ ਮਿਲ ਮਲੀਆਮੇਟ ਕਰਦੇ ਪਏ ਨੇ। ਗੁਰੂ ਸਾਹਿਬ ਜੀ ਨੇ ਤਾਂ ਚੈਲੰਜ ਕੀਤਾ ਹੋਇਆ ਵਾ ਜਿਹੜਾ ਜੋ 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 ਜ਼ੁਲਮ ਦੀ ਹਕੂਮਤ ਚੱਲਦਾ ਵਾ ਉਹਦੇ ਉੱਤੇ, ਉਹਨਾਂ ਦੇ ਨਾਲ ਉਹਨਾਂ ਦੇ ਤਾਂ ਖਿਲਾਫ ਖਿਲਾਫ ਖੜ੍ਹੇ ਨੇ ਗੁਰੂ ਸਾਹਿਬ ਤਾਂ। ਗੁਰੂ ਨਾਨਕ ਦੇਵ ਜੀ ਦੇ ਤੋਂ ਕਈ ਵਾਰੀ ਕਹਿਣ ਗੁਰੂ ਗੋਬਿੰਦ ਜੀ ਨੇ ਹਥਿਆਰ ਚੱਕੇ ਨੇ, ਗੁਰੂ ਨਾਨਕ ਦੇਵ ਜੀ ਤਾਂ ਬਹੁਤ ਇੱਦਾਂ ਸੀ। ਉਹਨਾਂ ਦੇ ਤੁਸੀਂ ਸ਼ਬਦਾਂ ਨੂੰ, ਬਾਣੀ ਨੂੰ ਪੜ੍ਹੋਗੇ ਜਦੋਂ ਆਪਾਂ, ਮੈਨੂੰ ਹੁਣ ਇੰਨੀ ਨੌ ਬਾਣੀ ਨਹੀਂ ਆਉਂਦੀ, ਗੁਰੂ ਕਿਰਪਾ ਕਰੇ ਮੈਨੂੰ ਆਉਣ ਲੱਗ ਜਾਵੇ ਤਾਂ ਮੈਂ ਵੀ ਤੁਹਾਨੂੰ ਦੱਸਾਂ। ਹਰ ਗੱਲ ਦੇ ਉੱਪਰ ਬਾਣੀ ਆਪਣੇ ਨਾਲ ਆਪਣਾ ਸਾਥ ਦਿੰਦੀ ਹੈ, ਉਹਨਾਂ ਦੀ ਇਨਸਾਨੀਅਤ ਦਾ ਸਾਥ ਦਿੰਦੀ ਆ। ਇਨਸਾਨੀਅਤ ਮਾਨਵਤਾ ਦੀ, ਮੈਂ ਕਹਿੰਦਾ ਵੀ ਮਾਨਵਤਾ ਨੂੰ ਅਸਲੀ ਜੋ ਜੇ ਆਪਾਂ ਕਹੀਏ ਨਾ ਕੋਈ ਮਾਨਵਤਾ ਦੀ ਜੇ ਪਰਿਭਾਸ਼ਾ ਦੇਣ ਆਇਆ ਸੀ ਤਾਂ ਬਾਬੇ ਨਾਨਕ ਤੋਂ ਪਹਿਲਾਂ ਕੋਈ ਆਇਆ ਹੀ ਨਹੀਂ। ਸਭ ਨੇ ਇੱਕ ਪਾਸੇ ਦੀ ਗੱਲ ਕਰੀ ਆ, ਦੂਜੇ ਪਾਸੇ ਦੀ ਗੱਲ ਹੀ ਨਹੀਂ ਕਰੀ। ਬਾਬੇ ਨਾਨਕ ਨੇ ਦੋਨਾਂ ਪੱਖਾਂ 'ਚੋਂ ਗੱਲ ਕਰੀ ਆ ਹਮੇਸ਼ਾ, ਨਾਲੇ ਨੀਵਿਆਂ ਤੋਂ ਉਹਨਾਂ ਨੇ ਚੱ ਤਾਂ ਚੱਕਿਆ ਸੀ। ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ, ਗੁਰੂ ਗੋਬਿੰਦ ਸਿੰਘ ਜੀ ਦੇ ਉਹ ਇੱਕੋ ਹੀ ਜੋਤ ਸੀ, ਕਿਉਂਕਿ ਦਸਵੀਂ ਜੋਤ ਗੁਰੂ ਨਾਨਕ ਦੇਵ ਜੀ ਦੀ। ਉਹਨਾਂ ਨੇ ਕਿਹਾ ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ। ਕਦੇ ਨਹੀਂ ਤਾਂ ਹਜੇ ਹਰ ਪਾਸੇ ਅਮੀਰਾਂ ਦੀ ਹੀ ਗੱਲ ਹੋਊ, ਅਮੀਰਾਂ ਦੇ ਹਿਸਾਬ ਨਾਲ ਹਰ ਕੁਛ ਹੋਊਗਾ, ਪਰ ਇੱਥੇ ਗੱਲ ਹਮੇਸ਼ਾ ਉਲਟ ਰਹੀ ਆ ਆਪਣੇ ਧਰਮ ਦੇ ਵਿੱਚ। ਆਪਣੇ ਧਰਮ ਦੇ ਵਿੱਚ ਤਾਂ ਹੀ ਤਾਂ ਪੰਗਤ, ਸੰਗਤ ਅਤੇ ਪੰਗਤ ਦੀ ਉਹਨਾਂ ਨੇ ਦੋ ਚੀਜ਼ਾਂ ਚਲਾਈਆਂ, ਪ੍ਰਥਾਵਾਂ ਚਲਾਈਆਂ ਵੀ ਆਪਸ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੀ ਊਚ ਨੀਚ ਬ੍ਰਾਹਮਣ ਨੇ ਉਸ ਸਮੇਂ ਬਹੁਤ ਜ਼ਿਆਦਾ ਫੈਲਾਈ ਹੋਈ ਸੀ। ਅੱਜ ਵੀ ਜਿਵੇਂ ਅੱਜ ਵੀ ਇਹ ਉਹ ਚੀਜ਼ ਨੂੰ ਬਹੁਤ ਲੈਵਲ 'ਤੇ ਗਾਂਹ ਲੈ ਗਏ। ਅੱਜ ਜਿੱਦਾਂ ਮੋਦੀ ਬਣਿਆ ਉਦੋਂ ਤੋਂ ਜਦੇ ਕੁਛ ਜ਼ਿਆਦਾ ਹੀ ਹੋ ਗਿਆ ਕੰਮ ਇਹਨਾਂ ਦਾ। ਹਰ ਚੀਜ਼ 'ਚ ਜਾਤ ਪਾਤ, ਹਰ ਚੀਜ਼ 'ਚ ਊਚ ਨੀਚ, ਹਰ ਕਿਸੇ ਨੂੰ ਇਹ ਇਹ ਤੋ ਤੇਲੀ ਹੈ, ਇਹ ਇਹ ਤੋ ਐਵੇਂ ਹੈ, ਇਹ ਤਾਂ ਚਮਾਰ ਹੈ, ਇਹ ਫਲਾਨਾ ਹੈ। ਮੈਂ ਕਿਸੇ ਨੂੰ ਜਾਤ ਨਾਲ ਮੈਂ ਮੇਰਾ ਕੋਈ ਐਂ ਨਾ ਸਮਝ ਲਵੇ ਵੀ ਮੈਂ ਕਿਸੇ ਨੂੰ ਠੇਸ ਪਹੁੰਚਾਉਣ ਦਾ ਮੇਰਾ ਕੋਈ ਮੰਤਵ ਨਹੀਂ। ਮੈਂ ਸਿਰਫ ਸਮਝਾਉਣਾ ਚਾਹੁੰਦਾ ਵਾਂ ਵੀਰੇ ਵੀ ਉਹ ਆਪਣੇ ਨਾਲ ਚੱਲ ਕੀ ਰਿਹਾ ਵਾ, ਆਪਾਂ ਆਪਣੇ ਨਾਲ ਹੋ ਕੀ ਰਿਹਾ ਵਾ, ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਆਪਣੇ ਨਾਲ ਜੋ ਵਰਤਾਂਤ ਸਿਰਜੇ ਜਾ ਰਹੇ ਨੇ, ਇਹਨਾਂ ਦਾ ਐਂਡ ਕੀ ਆ? ਜਿਵੇਂ ਯੂਪੀ ਦੇ ਵਿੱਚ ਅਗਲੇ ਚੰਨ ਨਹੀਂ ਚੜ੍ਹਨ ਦਿੰਦੇ, ਉਦੋਂ ਉੱਥੇ ਕੁੱਟ ਪੈਂਦੀ ਆ। ਅਗਲੇ ਬ੍ਰਾਹਮਣਾਂ ਦੇ ਹਿਸਾਬ ਨਾਲ ਚੱਲਣ ਆਉਂਦੇ ਨੇ, ਜਿਹੜਾ ਹਿੰਦੂਤਵ ਦੇ ਜਿਹੜੇ ਬ੍ਰਾਹਮਣ ਅਸਲੀ ਮੇਨ ਨੇ, ਇਹੀ ਇਹਨਾਂ ਦਾ ਉਹ ਆ ਬ੍ਰਾਹਮਣੀ ਹਿੰਦੂ ਦਾ ਰਾਮ ਰਾਜ ਦੀ ਫਿਲੋਸਫੀ, ਰਾਮ ਰਾਜ ਦਾ ਜਿਹੜਾ ਸਿਧਾਂਤ ਆ, ਜਾਂ ਆਪਾਂ ਕਹਿ ਲਈਏ ਵੀ ਰਾਮ ਰਾਜ ਦਾ ਜੋ ਰਾਮ ਰਾਮ ਰਾਜ ਦਾ ਮਤਲਬ ਜੋ ਆਪਾਂ ਕਹਿ ਲਈਏ ਵੀ ਵੀ ਇਹ ਜੇ ਕੋਈ ਕਹੇ ਵੀ ਆਪਾਂ ਨੂੰ ਵੀ ਇਹਦਾ ਵਰਣਨ ਕੀਤਾ ਜਾਵੇ, ਇਹਨੂੰ ਸਮਝਾਇਆ ਜਾਵੇ ਵੀ ਇਹ ਕੀ ਚੀਜ਼ ਆ। ਇਹੀ ਚੀਜ਼ ਆ ਵੀ ਊਚ ਨੀਚ, ਜਾਤ ਪਾਤ, ਅਸੀਂ ਮੂੰਹ ਰਾਹੀਂ ਆਏ ਹਾਂ, ਅਸੀਂ ਬਾਹਾਂ ਬੰਨ ਲਾਈਆਂ ਆ, ਕੋਈ ਲੱਤਾਂ ਰਾਹੀਂ ਆਇਆ, ਕੋਈ ਬੱਖੇ ਰਾਹੀਂ ਆਇਆ, ਕੋਈ ਧੁੰਨੀ ਰਾਹੀਂ ਆਇਆ, ਕੋਈ ਢਿੱਡ ਰਾਹੀਂ ਆਇਆ, ਕੋਈ ਕਿਸੇ ਰਾਹੀਂ ਆਇਆ। ਔਰਤ ਨੂੰ ਦੇਵੀ ਕਹਿੰਦੇ ਨੇ ਉਹ। ਸਭ ਤੋਂ ਵੱਧ ਔਰਤ ਦਾ ਬੁਰਾ ਹਾਲ ਆਪਣੇ ਦੇਸ਼ ਦੇ ਵਿੱਚ ਆ। ਸਭ ਤੋਂ ਵੱਧ ਰੇਪ ਆਪਣੇ ਦੇਸ਼ ਦੇ ਵਿੱਚ ਹੁੰਦੇ ਆ। ਗਰੀਬ ਨੂੰ ਇਨਸਾਫ ਨਹੀਂ ਮਿਲ ਰਿਹਾ ਆਪਣੇ ਦੇਸ਼ ਦੇ ਵਿੱਚ ਅੱਜ ਦੀ ਘੜੀ। ਹਰ ਕਾਨੂੰਨ, ਅਮੀਰ ਬੰਦਾ ਚੌਂਕ ਦੇ ਵਿੱਚ ਖੜ੍ਹ ਕੇ ਚਾਹੇ ਗੋਲੀਆਂ ਮਾਰ ਦੇਵੇ ਕਿਸੇ 'ਤੇ, ਤਾਂ ਵੀ ਕਾਨੂੰਨ ਉਹਦੇ ਨਾਲ ਆ, ਸਾਰਾ ਕੁਛ ਉਹਦੇ ਨਾਲ ਹੱਕ 'ਚ ਹੋਊ। ਆਹ ਦੇਖ ਲਓ ਹੁਣ ਸ਼ਰੇਆਮ ਅਗਲਾ ਗਲਤ ਕਹਿ ਰਿਹਾ ਵਾ, ਤਾਂ ਵੀ ਅਸੀਂ ਕੁਛ ਨਹੀਂ ਕਰ ਰਹੇ। ਇਹ ਕਮ ਸੇ ਕਮ ਸਿੱਖ ਸੰਸਥਾਵਾਂ ਨੂੰ ਵਿਰੋਧ ਤਾਂ ਕਰਨਾ ਚਾਹੀਦਾ ਨਾ, ਵਿਰੋਧ ਕਰੋ। ਜੇ ਨਹੀਂ ਵਿਰੋਧ ਹੋ ਰਿਹਾ ਤਾਂ ਸਮਝੋ ਵੀ ਆਪਣੀਆਂ ਜਿਹੜੀਆਂ ਮੇਨ ਸਿੱਖ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਜਿਹੜੇ ਮੇਨ ਪ੍ਰਧਾਨ ਨੇ ਉਹਨਾਂ ਦੇ, ਉਹ ਉਹ ਸਿੱਖ ਨਹੀਂ, ਸਿਰਫ ਇੱਕ ਉਹਨਾਂ ਦਾ ਦਿਖਾਵਟ ਆਕਾਰ ਸਿੱਖਾਂ ਵਰਗਾ ਵਾ, ਕਿਉਂਕਿ ਉਹ ਉਹਨਾਂ ਆਪਾਂ ਦੇ ਅੰਦਰ ਵੜਨ ਲਈ ਉਹਨਾਂ ਨੂੰ ਬਣਾਇਆ ਹੋਇਆ ਉੱਦਾਂ ਦਾ, ਪਰ ਉਹ ਹੈ ਨਹੀਂ। ਕਿਉਂਕਿ ਕਦੇ ਤੁਸੀਂ ਇਹ ਚੀਜ਼ਾਂ ਜੋ ਆਪਾਂ ਆਪਾਂ ਮਾਣ ਕਰਦੇ ਹਾਂ, ਹਰ ਵਾਰੀ ਆਪਾਂ ਗੱਲ ਸਿਖਾਉਂਦੇ ਹਾਂ, ਸਿੱਖ ਹੀ ਦੱਸਦੇ ਨੇ ਵੀ ਹਾਂ ਜੀ ਸਿੱਖਾਂ ਸਿੱਖਾਂ ਨੇ ਹਿੰਦੂਆਂ ਲਈ ਐਂ ਕਰਿਆ, ਸਿੱਖਾਂ ਨੇ ਹਿੰਦੂਆਂ ਗੁਰੂਆਂ ਦੇ ਹਿੰਦੂਆਂ ਦਾ ਧਰਮ ਬਚਾਇਆ। ਕਦੇ ਹਿੰਦੂਆਂ ਦੇ ਮੰਦਰਾਂ 'ਚ ਵੀ ਇਹ ਗੱਲ ਸੁਣੋ ਨਾ, ਉਹਨਾਂ ਦੀਆਂ ਸਭਾਵਾਂ 'ਚ ਵੀ ਇਹ ਗੱਲ ਸੁਣੋ। ਹਾਂ, ਕੁਛ ਹੈਗੇ ਨੇ, ਕੁਛ ਕੁ ਹੈਗੇ ਨੇ, ਕੁਛ ਇੱਕ ਦੋ ਪਰਸੈਂਟ ਹਿੰਦੂ ਵੀਰ ਆਪਣੇ ਭੈਣ ਹੈਗੇ ਨੇ ਪਰਿਵਾਰ ਜੋ ਸਮਝਦੇ ਨੇ ਇਹ ਗੱਲ ਨੂੰ, ਜਿਨ੍ਹਾਂ ਨੂੰ ਪਤਾ ਵਾ, ਉਹ ਸਹੀ ਨੇ, ਪਰ ਸਾਰੇ ਨਹੀਂ ਹੈਗੇ। ਉਹ ਆਪਣੇ ਆਪਣੇ ਮਤ ਮਤਲਬ ਦੀ ਗੱਲਾਂ ਕਰਦੇ ਨੇ। ਉਹਨਾਂ ਨੂੰ ਊਚ ਨੀਚ, ਜਾਤ ਪਾਤ, ਬਸ ਇਹੀ ਚੀਜ਼ਾਂ ਦੇ ਵਿੱਚ, ਮਤਲਬ ਉਹ ਮਾਨਵਤਾ ਤੋਂ ਬੜੀ ਦੂਰ ਨੇ, ਇਨਸਾਨੀਅਤ ਦੀ ਤਾਂ ਗੱਲ ਹੀ ਛੱਡ ਦਿਓ। ਬਾਕੀ ਸਮਝ ਸਾਰਿਆਂ ਦੀ ਆਪਣੀ ਆਪਣੀ ਹੁੰਦੀ ਆ, ਬਸ ਇੱਕ ਵਾਰੀ ਦਿਮਾਗ 'ਤੇ ਲੋਡ ਪਾ ਕੇ ਦੇਖੋ ਵੀ ਇਹ ਚੱਲ ਕੀ ਰਿਹਾ ਵਾ ਵੀਰੇ। ਖਾਸ ਕਰਕੇ ਆਪਣੇ ਸਿੱਖ ਵੀਰੋ ਭੈਣਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਖਾਸ ਕਰਕੇ ਮੇਰੀ ਬੇਨਤੀ ਆ ਵੀ ਆਪਾਂ ਇਹ ਚੀਜ਼ ਦਾ ਡਟ ਕੇ ਵਿਰੋਧ ਕਰੀਏ। ਹਰ ਕੋਈ ਜੋ ਕਰ ਸਕਦਾ ਉਹ ਉਹਨਾਂ ਕੁ ਤਾਂ ਕਰੋ। ਆਪਣੇ ਨਾਲ ਦੇ ਗੁਆਂਢੀ ਨੂੰ ਜੇ ਜੇ ਕੋਈ ਭਟਕਿਆ, ਉਹਨੂੰ ਸਮਝਾਓ ਯਾਰ ਵੀ ਨਹੀਂ, ਇਹ ਚੀਜ਼ ਇੱਦਾਂ ਵਾ। ਬਾਕੀ ਕੋਈ ਊਚ ਨੀਚ ਗੱਲ ਕਹੀ ਗਈ ਹੋਵੇ, ਮੈਨੂੰ ਮਾਫ ਕਰਨਾ ਜੀ। ਮੈਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ ਸੀ। ਮੈਂ ਆਪਣੀ ਕੌਮ ਦੇ ਦਰਦ ਨੂੰ ਸਮਝਦਾ ਵਾਂ। ਮੈਂ ਚਾਹੁੰਦਾ ਵਾਂ ਵੀ ਮੇਰੀ ਕੌਮ 'ਤੇ ਗੁਰੂ ਹਮੇਸ਼ਾ ਮਿਹਰ ਭਰਿਆ ਹੱਥ ਰੱਖੂਗਾ ਵੀ ਅਤੇ ਰੱਖਿਆ ਅਗਾਂਹ ਵਾਸਤੇ ਰੱਖਿਆ ਵੀ ਰਹੇ, ਅਤੇ ਗੁਰੂ ਸਾਹਿਬ ਸਾਰੀ ਸਿੱਖ ਕੌਮ ਦੇ ਅੰਗ ਸੰਗ ਸਹਾਈ ਹੋਵੇ। ਧੰਨਵਾਦ ਜੀ।